ਆਹ ਤਸਵੀਰਾਂ ਦੋਸਤੋ ਤੁਹਾਨੂੰ ਦਿਖਾ ਰਹੇ ਹਾਂ, ਵਿਕਟੋਰੀਆ ਨੂੰ ਜਾਣ ਲਈ ਸਮੁੰਦਰੀ ਸਫ਼ਰ ਕਰਨਾ ਪੈਂਦਾ ਤੇ ਆ ਇੱਥੇ ਟਿਕਟ ਵਗੈਰਾ ਕਟਾਈ ਜਾਂਦੀ ਹੈ ਇੱਥੇ ਅੱਗੇ ਜਾਣ ਲਈ, ਕਿਉਂਕਿ ਇਹ ਜਿਹੜੀਆਂ ਇਹ ਗੱਡੀਆਂ ਕਾਰਾਂ ਜਿਹੜੀਆਂ ਇਹ ਸਮੁੰਦਰੀ ਜਹਾਜ਼ ਦੇ ਵਿੱਚ ਚਲੀਆਂ ਜਾਣੀਆਂ।
ਆਹੋ, ਐਵੇਂ ਹੁਣ ਬਹਿ ਕਿਉਂ ਕੀ ਉਹ ਢੋਲਕੀਆਂ ਜਿਹੀਆਂ ਨਾਲ ਹੋਈ ਲੱਛਣ ਲੋਕਾਂ ਦੀਆਂ।
ਤੇ ਇਹ ਸਾਨੂੰ ਇੱਥੋਂ ਐਂਟਰੀ ਸਾਡੀ ਹੋ ਗਈ ਹੈ। ਇਹ ਪੁਲ ਜਿਹੜਾ ਸਿੱਧਾ ਇਹ ਜਹਾਜ਼ ਦੇ ਅੰਦਰ ਜਾਂਦਾ ਜੀ, ਇਸ ਪੁਲ ਰਾਹੀਂ ਜਹਾਜ਼ ਉੱਥੇ ਆਪਦੇ ਕਿਨਾਰੇ 'ਤੇ ਲੱਗਿਆ ਖੜ੍ਹਾ। ਫੈਰੀ ਕਹਿੰਦੇ ਇਹਨੂੰ ਜੀ, ਜਿਹੜੀ ਸਮੁੰਦਰੀ ਛੋਟਾ ਜਹਾਜ਼ ਹੈ ਇਹ। ਅਤੇ ਵੱਡੇ ਜਹਾਜ਼ ਤਾਂ ਬਹੁਤ ਵਿਸ਼ਾਲ, ਇੱਕ ਇੱਕ ਪਿੰਡ ਜਿਹੜਾ 10-10 ਹਜ਼ਾਰ ਆਬਾਦੀ ਵਾਲਾ ਵੀ ਪੈ ਜੇ ਵਿੱਚ ਉਹਦੇ 'ਚ।
ਨਹੀਂ ਬਈ, ਇਹਨੂੰ ਤੇਰਾ
ਅਤੇ ਪਰ ਇਹ ਜਿਹੜਾ ਛੋਟਾ ਜਹਾਜ਼ ਹੈ, ਇਹਦੇ 'ਚ ਵੀ 5000
ਲਈ ਜਾਂਦੀ।
ਦੇ ਕਰੀਬ ਲੋਕ ਬੈਠ ਸਕਦੇ ਆ, ਸੀਟਾਂ ਲੱਗੀਆਂ ਬਕਾਇਦਾ। ਅਤੇ ਇਹ ਗੱਡੀਆਂ ਹੁਣ ਅੰਦਰ ਜਾ ਰਹੀਆਂ ਜੀ ਇਹਦੇ ਜਹਾਜ਼ ਦੇ, ਅਤੇ ਇਹਦੇ 400 ਗੱਡੀਆਂ ਜਿਹੜੀਆਂ ਕਾਰਾਂ ਉਹ ਚਲੀਆਂ ਜਾਂਦੀਆਂ, ਅਤੇ ਜਿਹੜੇ ਟਰਾਲੇ ਆ, ਵੱਡੇ ਟਰਾਲੇ ਆ ਜਿਹੜੇ 40 ਦੇ ਕਰੀਬ, ਉਹ ਵੀ ਇੱਥੇ ਅੰਦਰ ਚਲੇ ਜਾਂਦੇ।
ਪੈਸੇ ਲੈ ਕੇ ਕੁੱਟ ਕਰਾਂਗੇ। 60 60 ਦਾ।
ਅਤੇ ਆਹ ਹੁਣ ਕਾਰਾਂ ਜਾ ਰਹੀਆਂ ਅੰਦਰ। ਇਹ ਜਹਾਜ਼ ਦਾ ਇਹ ਸੀਨ ਆ ਜੀ ਬਾਹਰਲਾ। ਉਹ ਪਰਲੇ ਪਾਸੇ ਇੱਕ ਹੋਰ ਜਹਾਜ਼ ਖੜ੍ਹਾ ਅਤੇ ਇਹਦੇ ਅੰਦਰ ਹੁਣ ਇਹ ਜਾਣਾ ਅਤੇ ਇਹ ਤੋਂ ਬਾਅਦ ਇਹਨੇ ਸਫ਼ਰ ਕਰਨਾ। 1.5 ਘੰਟੇ ਦਾ ਸਫ਼ਰ ਇੱਥੋਂ ਜਿਹੜਾ ਵਿਕਟੋਰੀਆ ਦੇ ਹੋਣਾ ਸਫ਼ਰ, ਇਹ ਲਗਾਤਾਰ 1.5 ਘੰਟਾ ਹੁਣ ਅਸੀਂ ਸਫ਼ਰ ਕਰਨਾ ਜਹਾਜ਼ ਦਾ। ਅਤੇ ਇਹ ਕਾਰਾਂ, ਇਹ ਇੱਥੇ ਇਹਨਾਂ ਦੇ ਵਲੰਟੀਅਰ ਖੜ੍ਹੇ ਆ, ਦੱਸਦੇ ਆ ਵੀ ਇੱਧਰ ਕੋਈ ਗੱਡੀ ਜਿਹੜੀ ਕਿੱਧਰ ਜਾਣੀ ਆ, ਇਹ ਦੱਸ ਰਿਹਾ ਵੀ ਇੱਧਰਲੇ ਪਾਸੇ।
ਹੁਣ ਹੀ ਲੱਗਦਾ ਬਿਨਾਂ।
ਅਤੇ ਇਹ ਕਾਰਾਂ ਫਿਰ ਇੱਥੇ ਚਲੀਆਂ ਜਾਂਦੀਆਂ। ਉੱਥੋਂ ਹੀ ਆ ਕੇ ਜਦੋਂ ਜਹਾਜ਼ ਰੁਕ ਜਾਂਦਾ ਅਤੇ ਉੱਥੋਂ ਫਿਰ ਇਹ ਜਦੋਂ ਉੱਧਰ ਨੂੰ ਬਾਹਰ ਨੂੰ ਖੁੱਲ੍ਹ ਜਾਂਦਾ ਤਾਂ ਸਾਰਾ ਫਿਰ ਉੱਥੋਂ ਬਾਹਰ ਚਲਾ ਜਾਣਾ ਹੁੰਦਾ ਦੂਜੀ ਸਾਈਡ 'ਤੇ ਗੱਡੀਆਂ ਲੈ ਕੇ ਆਪਦੀਆਂ। ਅਤੇ ਇਹਦਾ ਬਕਾਇਦਾ 20 ਰੁਪਏ ਡਾਲਰ ਹੈ, ਜਿਹੜੀ $20 ਹੁੰਦੀ ਹੈ, ਅਤੇ ਉਹ ਟਿਕਟ ਆਮ ਵਿਅਕਤੀ ਦੀ ਹੈ ਅਤੇ ਗੱਡੀ ਦਾ ਜਿਹੜਾ ਵੱਖਰਾ।
ਉਹ ਹੁਣ ਮਾਰਦਾ ਇਟਲੀ ਵਾਲਿਆਂ ਨੇ ਆਪ ਮਾਰੇ।
ਅਤੇ ਇਹ ਤੋਂ ਬਾਅਦ ਆਹ ਜਿਹੜਾ ਇੱਥੇ ਕਿਨਾਰਾ, ਅੱਗੇ ਕਿਨਾਰਾ ਆ ਗਿਆ ਜਿਹੜਾ ਫਿਰ ਉੱਥੇ ਦੂਜੇ ਪਾਸੇ, ਅਤੇ ਉਹ ਦੂਜੇ ਪਾਸੇ ਜਹਾਜ਼ ਵੀ ਤਿਆਰ ਆ। ਜਦੋਂ ਇੱਥੋਂ ਬਾਹਰ ਜਾਂਦਾ ਐਂਟਰੀ, ਅਤੇ ਉਹ ਤਸਵੀਰਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ।
ਤੇਰਾ ਵਾਲਾ ਵੀਰਾ ਦਾ ਆਂਦਾ
ਅਤੇ ਵੱਖਰੀ ਵੀਡੀਓ ਤੁਹਾਨੂੰ ਜਹਾਜ਼ ਦੇ ਉੱਪਰ ਵੀ ਅਸੀਂ ਵੱਖਰੀ ਵੀਡੀਓ ਪਾ ਰਹੇ ਹਾਂ ਅਤੇ ਪਾਈ ਵੀ ਆ, ਤੁਹਾਨੂੰ ਤੁਸੀਂ ਦੇਖੀ ਹੋਣੀ ਆ। ਹੋਰ ਵੀ ਅਸੀਂ ਕੁਛ ਰਹਿੰਦਾ ਸੀ ਜਿਹੜਾ ਹਿੱਸਾ ਪਾ ਰਹੇ ਹਾਂ।
ਆਂਦਾ ਚਾਚਾ ਮਾਰਦਾ ਤੇਰਾ ਬਾਰ ਤੇ ਸਾਡਾ ਬਾਰ।
ਆਹ ਕਾਰਾਂ ਅੰਦਰ ਖੜ੍ਹੀਆਂ। ਅਤੇ ਇਹ ਤੋਂ ਬਾਅਦ ਫਿਰ ਵਿਕਟੋਰੀਆ ਤੋਂ ਅਸੀਂ ਆ ਰਹੇ ਹਾਂ ਹੁਣ।
ਆਉਂਦੇ।
ਵਿਕਟੋਰੀਆ ਤੋਂ ਫਿਰ ਜਹਾਜ਼ 'ਚ ਫਿਰ ਸਫ਼ਰ ਕਰਨਾ, ਕਿਉਂਕਿ ਅੱਜ ਅਸੀਂ ਇਹੀ ਗੱਡੀਆਂ ਦੀਆਂ ਪਾ ਰਹੇ ਹਾਂ ਤੁਹਾਨੂੰ। ਅਤੇ ਇਹ ਵੇਖੋ, ਆਹ ਗੱਡੀਆਂ ਖੜ੍ਹੀਆਂ, ਲਾਈਨਾਂ ਲੱਗ ਜਾਂਦੀਆਂ ਘੰਟਾ ਘੰਟਾ, ਡੇਢ ਡੇਢ ਘੰਟਾ। ਅਤੇ ਕੁਛ ਰਿਜ਼ਰਵ ਵੀ ਹੁੰਦੀ ਹੈ ਜਿਹੜੀ, ਉਹਨੂੰ ਅੱਧਾ ਘੰਟਾ ਪਹਿਲਾਂ ਆਉਣਾ ਪੈਂਦਾ, ਰਿਜ਼ਰਵੇਸ਼ਨ ਜਿਹੜੀ ਹੁੰਦੀ ਹੈ। ਅਤੇ ਆਹ ਅਸੀਂ ਸਾਡੀ ਤਾਂ ਕਿਉਂਕਿ ਅਸੀਂ ਮਿਨਿਸਟਰ ਸਾਹਿਬ ਨਾਲ ਆਏ, ਇਹਨਾਂ ਨੂੰ ਪਹਿਲਾਂ ਰਿਜ਼ਰਵ ਕਰਾਈ ਸੀ, ਅਤੇ ਆਪਦੀ ਇਹ ਅਸੀਂ ਪਹਿਲਾਂ ਇਸ ਤਰੀਕੇ ਨਾਲ ਜਾ ਰਹੇ ਹਾਂ।
ਲਾਇਆ ਵੀ ਨੈਟ ਦਾ ਬੰਦ।
ਤੇ ਨੈਟ ਕਦੋਂ ਬੰਦ ਕਰਦੀ?
ਅਤੇ ਇਹ ਕੋਈ ਵੀ ਕੈਟਾਗਰੀਆਂ ਹੁੰਦੀਆਂ, ਉਸ ਹਿਸਾਬ ਨਾਲ ਕਰਾ ਸਕਦੇ ਹੁੰਦੇ ਆ।
ਕੋਈ ਨੀ ਨਾ ਨੈਟ ਚੱਲ ਉਹ ਤਾਂ ਮੈਂ ਤਾਂ ਚੱਲ ਉਹੀ ਲਾ ਲੈਂਦੀ
ਆਹ ਅਸੀਂ ਹੁਣ ਅੰਦਰ ਜਾ ਰਹੇ ਹਾਂ ਜੀ ਇਹਦੇ ਜਹਾਜ਼ ਦੇ ਵਾਪਸ ਸਰੀ ਨੂੰ ਜਾਣ ਲਈ।
ਕਈ ਵਾਰੀ ਕਵਿੰਦਰ ਵਾਂਗੂ ਫਿਰਦੀਆਂ ਲਾ।
ਪਹਿਲਾਂ ਅਸੀਂ ਉੱਧਰੋਂ ਤੁਹਾਨੂੰ ਦਿਖਾਇਆ ਸੀਗਾ, ਵਿਕਟੋਰੀਆ ਜਾਣਾ ਸੀ, ਵਿਧਾਨ ਸਭਾ 'ਚ ਜਾ ਕੇ ਆਏ ਹਾਂ। ਫਿਰ ਆਹ ਵੇਖੋ ਟਰਾਲੇ, ਐਡੇ ਐਡੇ ਟਰਾਲੇ ਆ ਜਿਹੜੇ ਆਹ ਟਰੱਕ ਇਹਦੇ 'ਚ ਜਾਂਦੇ ਆ।
ਨਹੀਂ ਵੀ ਕਈ ਵਾਰੀ ਬਾਹਰ ਅੰਦਰ ਬੰਦੇ ਨੂੰ ਸੌ ਆਇਆ ਹੁੰਦਾ ਕੰਮ ਪੁੱਛਣਾ ਪੈਂਦਾ।
ਅਤੇ ਆਹ ਜਿਹੜੀਆਂ ਹੁਣ ਇਹਦੇ ਵਿੱਚ ਜਹਾਜ਼ ਦੇ ਐਂਟਰ ਕਰ ਰਹੀਆਂ ਗੱਡੀਆਂ, ਆਹ ਸਾਰਾ ਸਟਰਕਚਰ, ਇਹ ਸਿਸਟਮ ਸਾਰਾ ਬਣਿਆ ਆ ਬਕਾਇਦਾ ਜਹਾਜ਼ ਦੇ ਅੰਦਰ ਜਾ ਕੇ।
ਨੈਟ ਕਾਹਤੋਂ ਬੰਦ ਕਰਦੇ? ਮੈਂ ਨੀ ਬੰਦ ਕੀਤਾ ਹੈਗਾ, ਮੈਂ ਮੈਂ ਨੀ।
ਹੁਣ ਇਹ ਜਿਹੜਾ ਉੱਪਰ ਇਹਦੇ ਪੁਲ ਬਣਿਆ, ਇਹ ਤੋਂ ਬਾਅਦ ਆਹ ਇੱਧਰਲੀ ਸਾਈਡ 'ਤੇ ਚਲੇ ਗਈਆਂ ਜੀ ਗੱਡੀ।
ਉਹ ਤਾਂ ਫਿਰ ਬਾਹਰਲਾ ਕਰਕੇ ਨੀ ਆਉਂਦਾ, ਫਿਰ ਸਿਮ ਨੀ ਨਾ ਦੂਜਾ ਪਾਇਆ ਬਾਈ ਨੇ ਕੋਈ।
ਸਾਡਾ ਇੱਧਰਲੇ ਪਾਸੇ ਜਹਾਜ਼ ਆ ਅਤੇ ਉਹ ਦੂਜੇ ਪਾਸੇ ਦੂਜਾ ਖੜ੍ਹਾ ਜੀ ਜਹਾਜ਼, ਜਿਹੜੇ 'ਚ ਦੂਜੇ ਪਾਸੇ ਉਹਨਾਂ ਨੇ ਹੋਰ ਜਹਾਜ਼ 'ਚ ਜਿਹੜੇ ਪਾਸੇ ਗੱਡੀਆਂ ਜਾਣੀਆਂ। ਅਤੇ ਸਾਡੀਆਂ ਗੱਡੀਆਂ ਹੁਣ ਐਂਟਰ ਹੋ ਰਹੀਆਂ ਜਹਾਜ਼ ਦੇ ਅੰਦਰ ਨੂੰ, ਯਾਨੀ ਕਿ ਸਰੀ ਜਾਣ ਲਈ।
ਨਹੀਂ, ਇੱਧਰਲਾ ਕਰਕੇ ਨੀ ਨਾ ਆਉਂਦਾ, ਫਿਰ ਸਿਮ ਇੱਧਰਲਾ।
ਵਿਕਟੋਰੀਆ ਤੋਂ ਅਸੀਂ ਵਾਪਸ ਮੁੜ ਆਏ ਜੀ ਹੁਣ, ਕਿਉਂਕਿ ਅਸੀਂ ਜਿਹੜਾ ਇੰਜੋਏ ਕਰਨਾ ਸਾਰਾ ਸਫ਼ਰ, ਜੋ ਸਾਡੀ ਇੱਕ ਡਿਊਟੀ ਸੀ ਉਹ ਨਿਭਾ ਆਏ ਹਾਂ।
ਤੇਰਾ ਮੁੰਡਾ ਲਾਇਆ ਸੀ ਭੈਣੇ ਇੱਧਰ,
ਆਹ ਦੇਖੋ ਫਿਰ ਉਹ ਹੋ ਗਈਆਂ।
ਕੋਈ ਨੀ ਆਉਂਦਾ, ਪਤਾ ਨੀ ਕਿੰਨੇ ਦਾ।